ਸਭੀ ਨਾਲ ਆਵੇ ਮੀਂਹ ਚ ਗਰਮੀ ਨਿਕਲਦੀ ਤੇਰੀ ਨਹੀਂ, ਉਹ ਕਣੀਆਂ ਪਾਈਆਂ, ਭੱਜ ਗਿਆ ਉੱਠ ਕੇ। ਦੇਖੋ ਜੀ, ਸਾਡੇ ਕੱਲ ਭੋਰਾ ਮੀਂਹ ਨਹੀਂ ਆਇਆ, ਮੱਚੇ ਪਏ ਤੇ ਸਾਡੇ ਅੱਜ ਸਵੇਰੇ ਬਈਆਂ ਨੇ ਜੀਰੀ ਲਾਈ ਆ ਵਿਚਾਰਿਆਂ ਨੇ ਇੰਨੀ ਗਰਮੀ 'ਚ। ਹੁਣ ਆ ਗਿਆ ਇੱਕਦਮ ਜ਼ੋਰ ਦਾ। ਟਾਈਮ ਵੱਜ ਗਏ ਦੋ। ਪੈ ਜੇ ਬਹੁਤ ਔਖੇ ਹੋਏ ਪਏ ਤੀ, ਫਸਲਾਂ ਮੱਚੀਆਂ ਪਏ ਤੇ ਹਵਾ ਚੱਲਦੀ ਹੈ, ਹੁਣ ਤਾਂ ਠੰਡ ਹੋ ਗਈ। ਲੈ, ਇੰਨਾ ਕੀ ਪਾ ਕੇ ਹਟ ਗਿਆ ਰੱਬਾ, ਥੋੜਾ ਮੋਟਾ ਤਾਂ ਪਾ ਦੇ। ਇੱਧਰ ਮੈਂ ਪਹਿਲਾਂ ਸੁੱਤੀ ਪਈ ਤੀ, ਉੱਠ ਕੇ ਹੁਣ ਮੈਂ ਪਰੌਂਠੇ ਬਣਾਉਣੀ ਆ ਦੁਪਹਿਰ ਵਾਸਤੇ। ਪਿੰਦਰ ਖਾਊਗਾ, ਕੀਤੀ ਕਹਿੰਦੀ ਮੈਂ ਖੰਡ ਵਾਲੇ ਖਾਣੇ ਨੇ। ਮੈਂ ਤੇ ਪਿੰਦਰ ਨੂਨ ਵਾਲੇ ਖਾਵਾਂਗੇ ਜੀ, ਨੂਨ ਪਾ ਕੇ। ਚਟਨੀ ਪਈ ਹੈ ਸਾਡੇ ਕੋਲ ਹਰੀਆਂ ਮਿਰਚਾਂ ਦੀ ਕੁੱਟੀ ਹੋਈ। ਇੱਧਰ ਆਪਣੇ ਹੁਣ ਥੋੜਾ ਥੋੜਾ ਜਿਹਾ, ਪਰ ਹਜੇ ਜੇ ਪੈ ਜੇ ਵਧੀਆ ਗੱਲ ਹੈ। ਬੱਦਲ ਜਿਹੜੇ ਹਿਸਾਬ ਨਾਲ ਉੱਠੇ ਤੇ ਆਪਣਾ ਸਰਫ ਦਾ ਪੈਕਟ ਬਾਹਰੇ ਰਹਿ ਗਿਆ, ਉਹ ਪਿਆ। ਚਲੋ ਥੋੜਾ ਮੋਟਾ ਤਾਂ ਮੌਸਮ ਦਾ ਫਰਕ ਪਿਆ ਹਨਾ। ਚਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਸਵੇਰ ਸ਼ਾਮ ਦੇ, ਸੌਰੀ ਜੀ, ਦੁਪਹਿਰ ਦੇ ਢਾਈ ਵੱਜ ਗਏ, ਸਵੇਰ ਸ਼ਾਮ ਹੀ ਯਾਦ ਰਹਿੰਦਾ ਸਾਰਾ ਦਿਨ। ਤੇ ਆਪਣੇ ਨਾ ਅੱਜ ਤਾਂ ਵਾਹਿਗੁਰੂ ਨੇ ਕਿਰਪਾ ਕਰ ਹੀ ਦਿੱਤੀ, ਕੱਲ ਸਾਡੇ ਇੱਕ ਵੀ ਕਣੀ ਨਹੀਂ ਪਈ ਇੱਧਰ ਤੋਂ ਗਲ ਚੀਮਾ ਝਾੜੂ ਕਣੀ ਇੰਨਾ ਜ਼ਿਆਦਾ ਮੀਂਹ ਪਿਆ। ਤੇ ਹੁਣ ਵੀ ਇੱਥੇ ਬਸ ਠੀਕ ਠੀਕ ਜਿਹਾ ਪਿਆ ਵੀ ਚੱਲ ਥੋੜਾ ਜਿਹਾ, ਜਿਵੇਂ ਆਹ ਦਰਖਤ ਮੱਚੇ ਪਏ ਤੇ ਜੀਰੀਆਂ ਦਾ ਬੁਰਾ ਹਾਲ ਤੀ, ਗਰਮੀ ਤੀ, ਉਹ ਚੀਜ਼ ਮਾੜੀ ਜੀ ਮਿਲ ਗਈ ਰਾਹਤ, ਹਜੇ ਰੱਬ ਗੱਜੀ ਜਾਂਦਾ। ਦੇਖੋ ਜੀ, ਤੁਹਾਨੂੰ ਆਪਾਂ ਹਜੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈ ਰਹੀਆਂ ਨੇ, ਆਪਣਾ ਬੂਟਾ ਵੀ ਡਿੱਗ ਗਿਆ। ਤੇ ਆਪਣੇ ਬਸ ਲਾਸਟ ਜੀਰੀ ਦਾ ਅੱਜ ਦਿਨ ਸੀਗਾ ਜਿਹੜਾ, ਜੀਰੀ ਤਾਂ ਉਹਨਾਂ ਨੇ ਲਗਾਤੀ ਸੀ ਇੱਕ ਕੁ ਵਜੇ, ਵਿਚਾਰੇ ਦਮ ਲੈਣ ਲੱਗ ਗਏ ਨੇ, ਮੀਂਹ ਆ ਗਿਆ, ਆਪਾਂ ਉਹਨਾਂ ਦੀ ਚਾਹ ਬਣਾਤੀ ਤੇ ਸਰਦਾਰ ਜੀ ਨੂੰ ਕਰਿਆ ਫੋਨ, ਉਹ ਲੈ ਜਾਣਗੇ। ਆਪ ਤਾਂ ਉਹ ਨਹੀਂ ਹੈਗੇ ਤੇ ਹੁਣ ਭਈਏ ਰੈਸਟ ਵਿਹਲੇ ਹੀ ਨੇ, ਲੱਗ ਗਈ ਜੀਰੀ ਤਾਂ, ਉਹ ਕੋਈ ਇੱਕ ਜਣਾ ਆ ਕੇ ਲੈ ਜਾਊਗਾ। ਮੈਂ ਨਹੀਂ ਪਤਾ ਮੈਂ ਉੱਥੇ ਤਿਲਸ ਤੁਲਸ ਜਾਂ ਮੈਂ ਗਿੱਲਾ ਹੋਇਆ ਪਿਆ। ਚਲੋ ਜੀ, ਆਪਾਂ ਇੱਕ ਵਾਰੀ ਆਪਾਂ ਮੱਝਾਂ ਕਣੀ ਨਿਗਾਹ ਮਾਰੀਏ ਗਿੱਲੇ 'ਚ। ਸਾਡੀ ਤਾਂ ਵੀਰਾ ਭੈਣ ਬਹੁਤ ਔਖੀ ਤੀ ਗਰਮੀ ਨਾਲ, ਹੁਣ ਠੀਕ ਹੋ ਗਈ ਉਹ। ਪਹਿਲਾਂ ਨਾ ਸਵੇਰੇ ਵੀ ਗਰਮੀ ਬਹੁਤ ਜ਼ਿਆਦਾ ਤੀ, ਬੁਰਾ ਹਾਲ ਤੀ। ਇਹਨੂੰ ਜੇ ਅੰਦਰ ਬੰਨ੍ਹਦੇ ਆ ਜੀ ਤਾਂ ਮੇਰੀ ਹਾਂ ਨਾ ਮੱਝ ਆ ਜਿਹੜੀ ਉਹ ਨਹੀਂ ਖੜਦੀ, ਉਹਨੂੰ ਐਂ ਹੁੰਦਾ ਵੀ ਮੈਂ ਦਰਖਤਾਂ ਥੱਲੇ ਜਾਵਾਂ ਕੱਲੀ, ਫਿਰ ਅੰਦਰ ਇਹ ਵੀ ਨਹੀਂ ਖੜਦੀ, ਇਹ ਵੀ ਰਿੰਗਣ ਲੱਗ ਜਾਂਦੀ ਹੈ। ਦੇਖੋ ਜੀ, ਦੇਖੋ ਜੀਰੀਆਂ ਦਾ ਨਾ ਰੰਗ ਬਦਲ ਗਿਆ, ਧੋਤੀਆਂ ਗਈਆਂ, ਬੁਰਾ ਹਾਲ ਹੋਇਆ ਪਿਆ ਤੀਗਾ। ਤੇ ਇੱਧਰ ਆਪਣੇ ਬਈਏ ਤੁਹਾਨੂੰ ਦੀਂਦੇ ਨਹੀਂ ਹੈਗੇ, ਦੂਰ ਨੇ ਜੀ। ਹਜੇ ਵੀ ਨਾ ਉਹ ਆ, ਪਤਾ ਨਹੀਂ ਕਿਉਂ ਜਮੀ ਹਵਾ ਬੰਦ ਹੈ, ਗੁੰਮ ਹੋਇਆ ਪਿਆ। ਐ ਨਹੀਂ ਹੈਗਾ ਵੀ ਜਿਵੇਂ ਮੀਂਹ ਪੈ ਗਿਆ, ਠੰਡੀ ਠੰਡੀ ਹਵਾ ਆਵੇ। ਰੱਬ ਗੱਜੀ ਜਾਂਦਾ, ਪਤਾ ਨਹੀਂ ਤਾਂ ਹੋਰ ਆਊਗਾ। ਹਾਂ ਬਈ, ਠੰਡੀਆਂ ਹੋ ਗਈਆਂ, ਓਹੋ ਗਾਰਾ ਹੋ ਗਿਆ ਹੁਣ। ਹਾਂ ਹਾਂ, ਬਹਿ ਜਾਓ, ਹਜੇ ਨਹੀਂ, ਹਜੇ ਬਹਿ ਜਾਓ।
ਹਜੇ ਸੰਨੀ ਪਾਉਣੇ ਆ, ਅੱਧੇ ਘੰਟੇ ਨੂੰ ਲੈ ਕੇ ਜਾਵਾਂਗੇ। ਇੱਥੇ ਠੰਡੀ ਹਵਾ ਲੈ ਲਓ, ਠੰਡ ਹੈਗੀ, ਬਹਿ ਜਾਓ। ਦੇਖੋ ਜੀ, ਮੱਝਾਂ ਨੂੰ ਵੀ ਇੰਨਾ ਪਤਾ ਲੱਗਦਾ। ਸਾਡੀ ਬੂਰੀ ਕੱਟੀ ਤਾਂ ਨਾ ਜੇ ਅਸੀਂ ਘਰੇ ਬੋਲਦੇ ਸੁਣ ਜਾਈਏ ਢਾਈ ਵਜੇ ਤੋਂ ਬਾਅਦ, ਉਹਦੀ ਰਿੰਗਣ ਲੱਗ ਜਾਂਦੀ ਹੈ, ਮੈਨੂੰ ਲੈ ਜਾਓ, ਠੰਡ ਹੋ ਗਈ। ਹੈ ਨਾ ਵੀ ਪਸ਼ੂ ਜਾਨਵਰ ਇੰਨੇ ਵੀ ਇਹ ਵੀ ਤਾਂ ਬੰਦਿਆਂ ਨੂੰ ਵੀ ਜ਼ਿਆਦਾ ਪਿਆਰ ਕਰਦੇ ਨੇ। ਬੰਦੇ ਤਾਂ ਹੁਣ ਉਹ ਹੋ ਗਿਆ ਨਾ, ਕਲਯੁੱਗ ਆ ਗਿਆ, ਕੰਮ ਦੇ ਹਿਸਾਬ ਨਾਲ ਹੀ ਬੋਲਦੇ ਨੇ, ਊਂ ਤਾਂ ਬੋਲਦੀ ਨਹੀਂ ਹੈਗਾ ਅਗਲਾ, ਕੋਈ ਨਹੀਂ ਕਿਸੇ ਨੂੰ ਉਹ ਕਰਦਾ। ਤੇ ਜੇ ਆਪ ਨੂੰ ਲੋੜ ਹੈ ਤਾਂ ਸਭ ਚੰਗੇ ਹੈ, ਨਹੀਂ ਸਭ ਮਾੜੇ ਹੈ। ਹੁਣ ਤਾਂ ਕੁੱਤੇ ਤਾਂ ਹੀ ਅਗਲਾ ਹੁਣ ਅਗਰ ਇਹ ਕਹਿੰਦਾ ਵੀ ਹਰੇਕ ਘਰ 'ਚ ਕੁੱਤਾ ਪਾਲ ਰੱਖਿਆ, ਕੁੱਤਾ ਹੀ ਬਹੁਤ ਵਫਾਦਾਰ ਹੈ, ਬਹੁਤ ਪਿਆਰ ਕਰਦਾ। ਸਾਡਾ ਸੈਫੀ ਵੀ ਅੰਦਰ ਵੜ ਗਿਆ ਹੁਣ, ਉਹਦੇ ਤੇ ਦੋ ਕਣੀਆਂ ਪੈ ਗਈਆਂ, ਅੰਦਰ ਭੱਜ ਗਿਆ ਉਹਦੀ। ਬਈ ਇਹ ਤਾਂ ਬਾਹਰੇ ਨਾ ਮੀਂਹ ਹਟ ਗਿਆ, ਠੰਡ ਦਾ ਲਾਹਾ ਲੈ ਰਹੇ ਨੇ ਬਸ। ਇਹਨਾਂ ਦਾ ਮੈਨੂੰ ਲੱਗਦਾ ਲਾਸਟ ਵਾਹਣ ਹੀ ਸੀਗਾ, ਹੁਣ ਇਹਨਾਂ ਨੇ ਜਾਣਾ ਦੋ ਤਿੰਨ ਤਰੀਕ ਨੂੰ। ਚਲ ਆਪਣਾ ਕੰਮ ਨਿਬੜ ਗਿਆ। ਚਲੋ ਜੀ, ਹੁਣ ਆਪਾਂ ਮੈਂ ਮੈਸਾਂ ਦਾ ਸੇੜਾ ਸੇੜੇ ਹੀ ਹੁਣ ਉਹ ਹੀ ਨੰਗੀ ਜਾਣਗੀਆਂ ਵੀ ਛੇਤੀ ਲੈ ਜਾਓ, ਲੈ ਜਾਓ। ਤੇ ਹੁਣ ਮੈਂ ਬਸ ਦਸ ਕੁ ਮਿੰਟ, ਪੌਣੇ ਕੁ ਤਿੰਨ ਵਜੇ ਸੰਨੀ ਪਾਉਣ ਲੱਗ ਜੂੰਗੀ ਤੇ ਪੰਦਰਾਂ ਮਿੰਟ ਸੰਨੀ ਤੇ ਲੱਗ ਜਾਣਗੇ। ਅੱਜ ਸਰਦਾਰ ਜੀ ਨੂੰ ਟਾਈਮ ਨਹੀਂ ਸੀ, ਜਲਦੀ ਜਾਣਾ ਸੀ ਉਹਨਾਂ ਨੇ, ਅੱਗੇ ਜਾਣਾ ਸੀ ਕਿਤੇ, ਨਹੀਂ ਤਾਂ ਉਹ ਪਾ ਜਾਂਦੇ ਨੇ। ਇੱਕ ਮੇਰੀ ਲੱਤ ਵੀ ਬਹੁਤ ਦੁਖ ਰਹੀ ਹੈ, ਹੌਲੀ ਹੌਲੀ ਗੱਡੀ ਚਲਾ ਲਾਂਗੇ। ਕੀ ਕਰੀਏ ਜੀ, ਜਦੋਂ ਘਰ ਦੇ ਵਿੱਚ ਇਕੱਲਾ ਬੰਦਾ ਹੈ ਨਾ, ਫਿਰ ਤਾਂ ਬਸ ਬਹੁਤ ਮੁਸ਼ਕਲ ਹੋ ਜਾਂਦੀ ਹੈ। ਨਾ ਤਾਂ ਕੰਮ ਕਰੇ ਬਿਨਾਂ ਸਰਦਾ ਨਾ ਹੁਣ ਹਰੇਕ ਡਾਕਟਰ ਕਹਿੰਦਾ ਰੈਸਟ ਕਰੋ, ਕਿੰਨੀ ਕੁ ਰੈਸਟ ਕਰੀ ਜਾਈਏ ਵੀ ਸਾਰਾ ਦਿਨ ਮੈਥੋਂ ਤਾਂ ਪਿਆ ਹੀ ਨਹੀਂ ਜਾਂਦਾ, ਮੈਨੂੰ ਤਾਂ ਢੂਹੀ ਦੁਖਣ ਲੱਗ ਜਾਂਦੀ, ਐਂ ਲੱਗਦਾ ਵੀ ਸਾਰਾ ਦਿਨ ਹੋ ਗਿਆ ਪਈ ਨੂੰ। ਚਲੋ ਜੀ, ਆਪਾਂ ਦੇਖਦੇ ਹਾਂ ਜੇ ਮੀਂਹ ਹੋਰ ਆਇਆ ਤਾਂ ਜਵਾਕ ਬੱਚੇ ਕਹਿੰਦੇ ਸਾਨੂੰ ਪਕੌੜੇ ਬਣਾਇਓ, ਜੇ ਨਾ ਆਇਆ, ਵੈਸੇ ਘੱਟ ਆਇਆ ਮੀਂਹ, ਫਿਰ ਵੀ ਹੋਊਗੀ, ਮੀਂਹ ਤਾਂ ਪੈ ਗਿਆ ਚਾਹੇ। ਚਲੋ ਜੀ, ਸਵੇਰ ਦੇ ਪੌਣੇ ਛੇ ਵੱਜ ਗਏ, ਆਪਾਂ ਨੇ ਜਾਣਾ ਅੱਜ ਦਵਾਈ ਲੈਣ, ਸਾਨੂੰ ਅੱਠ ਵਜੇ ਤੋਂ ਪਹਿਲਾਂ ਦਾ ਟਾਈਮ ਮਿਲਿਆ ਹੋਇਆ ਜੀ। ਤੇ ਮੈਂ ਹੁਣ ਉੱਧਰ ਭਾਂਡੇ ਮਾਂਜ ਤੇ ਰਸੋਈ 'ਚ ਤੇ ਧਾਰ ਕੱਢਤੀ, ਮੱਝਾਂ ਦਾ ਕੱਖਾਂ ਦਾ ਨਿਬੇੜਤਾ, ਬਸ ਬੰਨ੍ਹਣ ਵਾਲੀਆਂ ਰਹਿ ਗਈਆਂ। ਅੱਜ ਠੰਡ ਹੋਈ ਪਈ ਹੈ ਮੌਸਮ, ਅਸੀਂ ਨਵਾ ਕੇ ਨਹੀਂ ਬੰਨ੍ਹਦੇ, ਇੱਦਾਂ ਹੀ ਬੰਨਾਂਗੇ। ਦੇਖੋ ਜੀ, ਮੈਨੂੰ ਦਵਾ ਆਪਾਂ ਨਾ ਘਰੇ ਇੰਨਾ ਢੇਰ ਲੱਗਿਆ ਪਿਆ ਸੂਟਾਂ ਦਾ, ਪਰ ਮੈਨੂੰ ਸਿਲਾਈ ਕਾਰਨ ਅੱਜ ਮੇਰੇ ਕੋਲ ਇਸ ਟਾਈਮ ਕੋਈ ਵੀ ਸੂਟ ਨਹੀਂ ਹੈਗਾ ਪਾਉਣ ਨੂੰ, ਵੀ ਆਪਾਂ ਹੌਲਾ ਕਾਟਨ ਦਾ ਲਾਈਟ ਵੇਟ ਸੂਟ ਲਏ। ਸਾਰੇ ਨਾ ਕਾਟਨ ਦੇ ਤੁਹਾਨੂੰ ਪਤਾ ਹੀ ਹੈ ਵੀ ਥੋੜ੍ਹੇ ਟਾਈਮ 'ਚ ਹੀ ਭੱਦੇ ਜਿਹੇ ਹੋ ਜਾਂਦੇ ਨੇ। ਤੇ ਅੱਜ ਮੈਨੂੰ ਇਹ ਨਵਾਂ ਸੂਟ ਚਨੂੰ ਹੁੰਦਾ ਇਹ ਜੇ ਆਪਾਂ ਦਵਾਈ ਲੈਣ ਪਾ ਕੇ ਜਾਣਾ ਪੈਣਾ। ਦੇਖੋ, ਆਪਦੇ ਘਰੇ ਇੰਨੇ ਸੂਟ ਪਏ ਨੇ, ਉਹ ਕਹਿੰਦੇ ਹੁੰਦੇ ਨੇ ਵੀ ਦਰਜੀ ਦੇ ਆਪਦੇ ਬਟਨ ਨਹੀਂ ਹੁੰਦੇ, ਉਹੀ ਕੰਮ ਹੋਇਆ ਪਿਆ। ਪਰ ਕੀ ਕਰੀਏ ਜੀ, ਟੇਲਰਾਂ ਕੋਲੇ ਪਏ ਨੇ, ਸਿਉਂਦੇ ਹੀ ਨਹੀਂ, ਕਹਿੰਦੇ ਨੇ ਕੋਈ ਨਾ ਆਪਕੇ ਬਾਅਦ ਮੇ ਸਿਉਂ ਦੇਂਗੇ। ਹੁਣ ਦੱਸ, ਮੇਰੇ ਦੋ ਤਿੰਨ ਸੂਟ ਸਿਉਣੇ ਦਿੱਤੇ ਹੋਏ ਨੇ, ਬਣੀ ਨਹੀਂ ਰਹੇ ਟਾਈਮ 'ਤੇ। ਦੋ ਦੋ ਮਹੀਨੇ ਤਾਂ ਉਹ ਪਹਿਲਾਂ ਘਰੇ ਪਏ ਰਹੇ ਨੇ, ਹੁਣ ਉਹ ਟੇਲਰ ਨਹੀਂ ਦਿੰਦਾ ਮੈਨੂੰ, ਇਹਨੂੰ ਉਦੋਂ ਨੂੰ ਮੈਨੂੰ ਲੱਗਦਾ ਸਾਰੀ ਗਰਮੀ ਲੰਘ ਜੂ। ਦੇਖੋ ਜੀ, ਅੱਜ ਮੌਸਮ ਹੋ ਰਿਹਾ ਠੰਡਾ, ਬੱਦਲਵਾਈ ਹੋ ਗਈ। ਕੱਲ੍ਹ ਸਾਡੇ ਥੋੜ੍ਹਾ ਜਿਹਾ ਆਪਾਂ ਇਸ ਬਲੌਗ ਦੇ ਵਿੱਚ ਦਿਖਾਇਆ, ਉਹ ਦੋ ਵਜੇ ਪਿਆ ਤੀ ਕੱਲ੍ਹ। ਅੱਜ ਦਿਨ ਹੈਗਾ ਜੀ ਵੀਰਵਾਰ ਦਾ, ਬੁੱਧਵਾਰ ਨੂੰ ਮੀਂਹ ਪਿਆ ਸੀ। ਦੇਖੋ ਜੀ, ਹਾਂ ਹੁਣ ਮੌਸਮ ਠੰਡਾ ਹੀ ਹੈ, ਹਵਾ ਚੱਲ ਰਹੀ ਹੈ ਤੇ ਕਮਰਿਆਂ ਕੁਮਰਿਆਂ 'ਚ ਤਾਂ ਵਾਧੂ ਗਰਮੀ ਆ ਰਹੀ ਹੈ। ਆਹ ਦੇਖੋ ਜੀ, ਸਾਡੀ ਵੀਰਾਂ ਭੈਣ ਬੈਠੀ ਹੈ। ਹਾਂਜੀ, ਚੱਲੀਏ ਬਾਹਰੇ। ਇਹਨੂੰ ਵੀ ਬਾਹਰ ਜਾਣ ਦੀ ਅੱਚ ਵੀ ਲੱਗੀ ਰਹਿੰਦੀ ਹੈ, ਮੈਨੂੰ ਲੈ ਜਾਓ। ਬਸ ਮੈਂ ਸਰਦਾਰ ਜੀ ਨੂੰ ਉਠਾਉਣੀ ਆ। ਪਹਿਲਾਂ ਉਹ ਜਾਇਆ ਖੇਤ ਤੇ ਹੁਣ ਆਪਾਂ ਮੱਝਾਂ ਬੰਨ੍ਹ ਕੇ ਬਸ ਤਿਆਰ ਹੁੰਨੇ ਆ। ਸਾਨੂੰ ਘੰਟਾ ਡੇਢ ਘੰਟਾ ਰਸਤੇ ਦੇ ਵਿੱਚ ਲੱਗ ਜਾਂਦਾ। ਬਾਕੀ ਮੌਸਮ ਵੀ ਖਰਾਬ ਹੈ ਤੇ ਪਿੰਦਰ ਨੂੰ ਹੋਇਆ ਪਿਆ ਜੀ ਬੁਖਾਰ, ਇਸ ਕਰਕੇ ਉਹਨੂੰ ਦੇਖਦੇ ਹਾਂ, ਜੇ ਤਾਂ ਠੀਕ ਹੋਇਆ ਤਾਂ ਸਕੂਲ ਵਗ ਜੂਗਾ, ਨਹੀਂ ਫਿਰ ਛੁੱਟੀ ਮਾਰ ਲੂ ਅੱਜ ਵੀ, ਹੋਰ ਕੀ ਹੈ। ਹੈ ਹੈ ਇਸ ਮੈਂ ਤਾਂ ਬਾਹਰ ਹੀ ਕੂਲਰ ਲਾ ਲੈਂਦੀ ਹਾਂ ਜੀ, ਇੱਥੇ ਨਾਲ ਤਾਂ ਮੱਝਾਂ ਨੂੰ ਹਵਾ ਜਾਂਦੀ ਹੈ, ਨਾਲੇ ਧੂੰਆਂ ਕਰ ਦਿੰਦੇ ਹਾਂ। ਮੈਂ ਸਾਢੇ ਕੁ ਪੰਜ ਵਜੇ ਮੱਛਰਦਾਨੀ ਚੱਕਤੀ ਤੀ ਅੱਜ ਨੂੰ। ਵੈਸੇ ਹੁਣ ਐਤਕੀ ਨਾ ਮੱਛਰਦਾਨੀ ਦੇ ਬਾਹਰ ਬਾਹਰ ਹੀ ਮੱਛਰ ਬੈਠਾ ਰਹਿੰਦਾ, ਜਦੋਂ ਧੂੰਆਂ ਕਰ ਦਿੰਦੇ ਉਹ ਸਾਰਾ ਉੱਡ ਜਾਂਦਾ ਬੰਦੇ, ਇੰਨਾ ਜ਼ਿਆਦਾ ਉਹ ਨਹੀਂ ਹੈਗਾ, ਪਤਾ ਨਹੀਂ ਤਾਂ ਮੀਂਹ ਘੱਟ ਪਏ ਨੇ। ਮੈਂ ਅੰਦਰ ਪ੍ਰੈਸ ਕਰਕੇ ਆਈ ਹਾਂ, ਗਰਮੀ ਗਰਮੀ ਹੋ ਗਈ, ਬਾਹਰੇ ਵਧੀਆ ਠੰਡ ਹੋਈ ਪਈ ਹੈ। ਸਾਡਾ ਏਸੀ ਦੋ ਤਿੰਨ ਦਿਨ ਵਧੀਆ ਚੱਲੀ ਗਿਆ, ਅੱਜ ਫੇਰ ਬਰਫ਼ ਜਮਾ ਗਿਆ ਕੁਛ। ਹੁਣ ਬਾਹਰੇ ਠੰਡ ਲੱਗਦੀ, ਅੰਦਰ ਪੜਦਾ ਭਰੀ ਪਈ ਹੈ। ਅਜੇ ਹਸਪੀਤ ਪਈ ਹੈ ਸੁੱਤੀ, ਉਹ ਮੈਨੂੰ ਕੱਲ੍ਹ ਕਹਿੰਦੀ ਮੈਨੂੰ ਉਠਾਇਓ ਨਾ, ਮੈਂ ਆਪੇ ਕੰਮ ਕਰ ਲੂੰ ਉੱਠ ਕੇ, ਤੁਸੀਂ ਵਗ ਜਿਓ ਬਸ। ਬਸ ਉਹਨੂੰ ਐਂ ਦਿਨੇ ਤਾਂ ਉਹ ਸੌਂਦੀ ਨਹੀਂ, ਰਾਤ ਨੂੰ ਦਸ ਦਸ ਵਜੇ ਤੱਕ ਬਿੱਗ ਬੌਸ ਦੇਖੀ ਜਾਂਦੇ ਨੇ, ਫਿਰ ਹੁਣ ਸਵੇਰੇ ਕਿੱਥੇ ਉੱਠਿਆ ਜਾਂਦਾ ਆ। ਚੱਲ ਦਸ ਦਿਨ ਰਹਿ ਗਏ ਬਸ, ਫਿਰ ਹੁਣ ਸੁਨੇਹਾ ਹੀ ਜਾਣਾ ਪਿਆ ਕਰੂਗਾ। ਪਲੀਜ਼ ਮੇਰੀਆਂ ਭੈਣਾਂ ਨੂੰ ਰਿਕਵੈਸਟ ਹੈ, ਜੋ ਵੀ ਮੇਰੇ ਵਿਊਵਰਸ ਵੀਡੀਓ ਦੇਖਦੇ ਨੇ, ਪਲੀਜ਼ ਤੁਸੀਂ ਹਰ ਇੱਕ ਵੀਡੀਓ ਨੂੰ ਉਨਾ ਹੀ ਪਿਆਰ ਦਿਆ ਕਰੋ। ਕਦੇ ਕਦੇ ਤਾਂ ਜਦੋਂ ਮੈਨੂੰ ਵੀਡੀਓ ਤੇ ਕੋਈ ਵੀ ਇੰਨਾ ਜ਼ਿਆਦਾ ਰਿਸਪੌਂਸ ਨਹੀਂ ਮਿਲਦਾ, ਮੇਰਾ ਮਨ ਅੱਕ ਜਾਂਦਾ, ਮੈਂ ਵੀਡੀਓ ਪਾਉਣੀ ਛੱਡਦਾ। ਇੰਨੀ ਮਿਹਨਤ ਕਰਦੇ ਆ ਹਨਾ, ਪਲੀਜ਼ ਰਿਕਵੈਸਟ ਹੈ ਤੁਸੀਂ, ਮੈਂ ਜ਼ਿਆਦਾ ਲੰਬੀ ਵੀਡੀਓ ਵੀ ਨਹੀਂ ਲੈਂਦੀ ਹੁੰਦੀ ਹਨਾ, ਦਸ ਮਿੰਟ ਦੀ ਵੀਡੀਓ ਹੁੰਦੀ ਹੈ। ਤੇ ਤੁਸੀਂ ਆਪ ਹੀ ਦੇਖੋ ਵੀ ਇੰਨਾ ਟਾਈਮ ਹੋ ਗਿਆ ਆਪਣਾ ਚੈਨਲ ਬਣੇ ਨੂੰ, ਜਿਵੇਂ ਹੁਣ ਤੇਰਾਂ ਹਜ਼ਾਰ ਸਬਸਕ੍ਰਾਈਬ ਹੋਏ ਪਏ ਨੇ, ਉਹਦੇ ਵਿੱਚੋਂ ਅੱਧੇ ਤੁਸੀਂ ਅੱਧੇ ਵਿਊਵਰਸ ਵੀ ਨਹੀਂ ਵੀਡੀਓ ਦੇਖਦੇ ਹਨਾ, ਪੰਜ ਛੇ ਹਜ਼ਾਰ ਹੀ ਦੇਖ ਲਿਆ ਕਰੋ ਪਲੀਜ਼, ਹੱਥ ਬੰਨ੍ਹ ਕੇ ਬੇਨਤੀ ਹੈ। ਮੈਂ ਇੰਨੀ ਮਿਹਨਤ ਵੀ ਕਰਦੀ ਹਾਂ ਤੇ ਬਾਕੀ ਚਲੋ ਪਰਮਾਤਮਾ ਨਾ ਜਿਵੇਂ ਚਲਾਊਗਾ ਉਵੇਂ ਸਹੀ। ਬਾਕੀ ਤੁਹਾਨੂੰ ਰਿਕੁਐਸਟ ਹੈ, ਪਲੀਜ਼ ਵੀਡੀਓ ਦੇਖ ਲਿਆ ਕਰੋ ਜੀ ਆਪਣੀ, ਦਸ ਮਿੰਟ ਦੀ ਵੀਡੀਓ ਹੁੰਦੀ ਹੈ, ਕੋਈ ਜ਼ਿਆਦਾ ਲੰਬੀ ਵੀਡੀਓ ਨਹੀਂ ਹੁੰਦੀ। ਆਪਾਂ ਆਰ ਕੇ ਬੁਟੀਕ ਦੇ ਉੱਤੇ ਬਹੁਤ ਸੋਹਣੇ ਸੋਹਣੇ ਨਿਊ ਨਿਊ ਚੈਨਲ ਦੇ ਉੱਤੇ ਨਿਊ ਨਿਊ ਸੂਟ ਪਾਏ ਹੋਏ ਨੇ ਜੀ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੀ ਮੈਚਿੰਗ ਹੈ। ਤੁਸੀਂ ਬਰਬਰੀ ਦੇ ਵਿੱਚ ਸੂਟ ਹੁਣ ਜੀ ਲੈਸ ਪ੍ਰਾਈਸ ਦੇ ਵਿੱਚ ਲਾਏ ਹੋਏ ਨੇ ਆਪਾਂ ਨੇ। ਮੈਨੂੰ ਪਤਾ ਵੀ ਇੰਨਾ ਕੋਸਟਲੀ ਰੇਟ ਹਰੇਕ ਨਹੀਂ ਲੈ ਸਕਦਾ ਹਨਾ, ਆਪਦੇ ਵਰਗੇ ਹੀ ਹੁੰਦਾ। ਪਲੀਜ਼ ਉੱਥੋਂ ਜਾ ਕੇ ਤੁਸੀਂ ਜ਼ਰੂਰ ਉਹ ਵੀਡੀਓ ਦੇਖੋ। ਕੱਲ੍ਹ ਵਾਲੀ ਵੀਡੀਓ 'ਚ ਹੋ ਸਕਦਾ ਵੀ ਅੱਜ ਮੈਂ ਇਸ ਚੈਨਲ ਜਾਂ ਕੱਲ੍ਹ ਨੂੰ ਇਸ ਚੈਨਲ ਤੇ ਉਹ ਵੀਡੀਓ ਪਾ ਦਾਂ, ਫੁੱਲ ਵੀਡੀਓ। ਤੇ ਪਲੀਜ਼ ਉਹ ਸੂਟ ਤੁਸੀਂ, ਅੱਗੇ ਤਿਉਹਾਰ ਆ ਰਹੇ ਨੇ, ਤੀਆਂ ਹਨਾ ਤੇ ਰੱਖੜੀਆਂ, ਕਰਵਾ ਚੌਥ। ਬਾਕੀ ਪਤਾ ਕੀ, ਆਪਾਂ ਹੁਣ ਚੁੰਨੀ ਦੁਪੱ ਦੁਪੱਟਾ ਨਾਲ ਡਾਈ ਕਰਾਉਂਦੇ ਕਰਾਉਂਦੇ ਆਪਣਾ ਪੰਦਰਾਂ ਸੌ ਤੇ ਸੂਟ ਵਗ ਜਾਂਦਾ ਜੀ। ਜੇ ਆਪਾਂ ਬ੍ਰੈਂਡ ਦਾ ਹਨਾ ਬਹੁਤ ਸੋਹਣਾ ਪਾਰਟੀ ਵੀਅਰ ਸੂਟ ਲਵਾਂਗੇ ਤਾਂ ਪੰਜ ਸੌ ਰੁਪਏ ਲੱਗੂਗਾ, ਦੋ ਹਜ਼ਾਰ ਪੱਚੀ ਸੌ ਦੇ ਵਿੱਚ ਆਪਣਾ ਬਹੁਤ ਸੋਹਣਾ ਸੂਟ ਬਣ ਜਾਂਦਾ। ਇੰਨੇ ਪਿਆਰੇ ਪਿਆਰੇ ਕਲਰ ਨੇ ਉਹਦੇ ਵਿੱਚ, ਤੁਹਾਨੂੰ ਕੋਈ ਵਰਕ ਕਰਾਉਣ ਦੀ ਲੋੜ ਨਹੀਂ ਕੋਈ ਉਹਦੇ ਨਾਲ, ਬਸ ਤੁਸੀਂ ਚਾਹੇ ਸਿੰਪਲ ਦੁਪੱਟਾ ਕਰਾ ਲਓ, ਤੁਹਾਡੀ ਚੋਇਸ ਆ, ਜੇ ਤੁਸੀਂ ਟਾਈ ਡਾਈ ਕਰਵਾਉਣਾ ਉਹ ਕਰਵਾ ਲਓ। ਉਹ ਦੂਰੋਂ ਨਾ ਪਾਇਆ ਹੋਇਆ ਬੰਦੇ ਐਂ ਲੱਗਦਾ ਵੀ ਸਾਰੇ ਸੂਟ ਦੇ ਉੱਪਰ ਵਰਕ ਹੋਇਆ ਹੋਇਆ, ਹਾਈਲਾਈਟ ਹੋਇਆ ਹੋਇਆ।
ਮੈਂ ਤੁਹਾਨੂੰ ਦਿਖਾਉਂਗੀ ਵੀਡੀਓ ਦੇ ਵਿੱਚ ਜ਼ਰੂਰ, ਜੇ ਅੱਜ ਜਾਇਆ ਗਿਆ ਸਾਤੋਂ ਵਾਪਸ ਆ ਕੇ ਬਾਜ਼ਾਰ ਤੋਂ, ਬਾਜ਼ਾਰੋਂ ਉਹ ਆਪਣੇ ਆਏ ਪਏ ਨੇ ਸੂਟ, ਚੱਕ ਕੇ ਲਿਆਉਣ ਦਾ ਟਾਈਮ ਹੀ ਨਹੀਂ ਲੱਗਿਆ। ਤੇ ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤੁਸੀਂ ਸੂਟ ਜਲਦੀ ਜਲਦੀ ਆਰਡਰ ਕਰੋ ਜੀ, ਤਾਂ ਕਿ ਤੁਹਾਡੇ ਕੋਲੇ ਸਾਰੇ ਉਹ ਕਲਰ ਮਿਲ ਜਾਣਗੇ। ਬਾਕੀ ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਦੱਸਦੀ ਹੁੰਦੀ ਹਾਂ, ਸਾਰੀਆਂ ਬੁਟੀਕਾਂ ਨੂੰ ਆਪਣੇ ਰੇਟ ਨੇ ਜਿਹੜੇ ਜੀ ਉਹ ਨੋਰਮਲ ਰੇਟ ਨੇ, ਸਾਰਿਆਂ ਨੂੰ ਘੱਟ ਨੇ। ਪਰ ਤੁਸੀਂ ਫੇਰ ਵੀ ਪਤਾ ਨਹੀਂ ਮੇਰੇ ਤੇ ਯਕੀਨ ਨਹੀਂ ਹੈਗਾ ਵੀ ਜਾਂ ਜਿਹੜੇ ਜ਼ਿਆਦਾ ਰੇਟ ਪਾ ਲੈਂਦੇ ਨੇ ਉਹਨਾਂ ਦਾ ਜ਼ਿਆਦਾ ਯਕੀਨ ਹੈ ਵੀ ਉਹ ਵੱਧ ਵਧੀਆ ਕੱਪੜਾ ਦਿੰਦੇ ਹੋਣਗੇ। ਸੇਮ ਫੈਬਰਿਕ ਹੋਊਗੀ ਜੀ, ਤੁਸੀਂ ਇੱਕ ਸੂਟ ਉੱਧਰੋਂ ਲੈ ਕੇ ਦੇਖ ਲਓ, ਇੱਕ ਇੱਧਰੋਂ ਲੈ ਕੇ ਦੇਖ ਲਓ, ਤੁਸੀਂ ਦੇਖਿਓ ਫਿਰ ਵੀ ਹਾਂ ਕਿੰਨਾ ਕੁ ਫਰਕ ਹੈ ਇਹਦੇ ਵਿੱਚ। ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਮੈਥੋਂ ਦਸ ਦਸ ਸੂਟ ਆਰਡਰ ਕਰੋ, ਇੱਕ ਇੱਕ ਸੂਟ ਸਿੰਗਲ ਆਰਡਰ ਕਰਕੇ ਦੇਖੋ ਜੀ, ਤੁਹਾਨੂੰ ਤੁਹਾਡੀ ਸਾਡੀ ਚੋਇਸ ਦਾ ਪਤਾ ਲੱਗ ਜੂ, ਸਾਡੇ ਕਲਰਾਂ ਦਾ ਪਤਾ ਲੱਗ ਜੂ, ਸਾਡੇ ਪ੍ਰਾਈਸ ਦਾ ਪਤਾ ਲੱਗ ਜੂ। ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਕਰੋ। ਮੈਨੂੰ ਕਦੇ ਕਦੇ ਕਿਉਂ ਗਰਮੀ ਦੇ ਵਿੱਚ ਇੱਕ ਮੈਨੂੰ ਲੱਤ ਦੀ ਪ੍ਰੋਬਲਮ ਕਰਕੇ ਮੈਂ ਸਾਰੇ ਇਕੱਲੇ ਕੰਮ ਵੀ ਛੱਡਦੀ ਹਾਂ। ਹੁਣ ਸਵੇਰੇ ਇੱਕ ਟਾਈਮ ਆਰ ਕੇ ਬੁਟੀਕ ਤੇ ਚੈਨਲ ਪਾਉਣੀ ਹੈ, ਵੀਡੀਓ ਪਾਉਣੀ ਹੈ ਜੀ, ਇੱਕ ਟਾਈਮ ਸਵੇਰੇ ਚੈਨਲ ਤੇ ਵੀਡੀਓ ਪਾਉਣੀ ਹੈ, ਬਹੁਤ ਮੁਸ਼ਕਲ ਹੋ ਜਾਂਦਾ। ਚਲੋ ਜੀ, ਤੁਸੀਂ ਮੇਰੀ ਇੰਨੀ ਕੁ ਗੱਲ ਮੰਨੋ ਜੀ, ਵੀਡੀਓ ਨੂੰ ਦੇਖੋ, ਅੱਗੇ ਸ਼ੇਅਰ ਕਰੋ, ਲਾਈਕ ਕਮੈਂਟ ਕਰਕੇ ਦੱਸਿਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਕਿਵੇਂ ਦਾ ਆਪਾਂ ਵੀ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ ਹੋਇਆ, ਕਿੰਨਾ ਕੁ ਵਧੀਆ ਚੱਲ ਰਿਹਾ, ਕਿੰਨਾ ਕੁ ਵਧੀਆ ਆਪਾਂ ਤੁਹਾਡੇ ਤੱਕ ਜਿਹੜਾ ਫੈਬਰਿਕ ਹੈ ਉਹ ਪਹੁੰਚਾ ਰਹੇ ਹਾਂ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਮੱਝਾਂ ਬਣਾ ਕੇ। ਮੈਂ ਸਰਦਾਰ ਜੀ ਨੂੰ, ਮੈਂ ਨਹਾ ਲਈ, ਸਰਦਾਰ ਜੀ ਨੇ ਨਹਾਉਣਾ ਹੈ ਹਜੇ, ਹੁਣ ਮੱਝਾਂ ਬੰਨ੍ਹ ਕੇ ਨਹਾਉਣਗੇ ਉਹ। ਤੇ ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।